ਬਈ ਆਹ ਜਿਹੜਾ ਤੁਸੀਂ ਬੰਦਾ ਦੇਖ ਰਹੇ ਹੋ ਪਾਣੀ ਦੇ ਵਿੱਚ ਉਤਰਿਆ ਹੋਇਆ, ਅਸਲ ਦੇ ਵਿੱਚ ਪਾਣੀ ਦੇ ਵਿੱਚ ਉਤਰਨ ਦਾ ਵੀ ਇੱਕ ਵੱਡਾ ਕਾਰਨ ਹੈ। ਇਹਨਾਂ ਨੂੰ ਇਸ ਪਾਣੀ ਦੇ ਵਿੱਚੋਂ ਕਈ ਵਾਰ ਬਹੁਤ ਕੀਮਤੀ ਚੀਜ਼ਾਂ ਮਿਲ ਜਾਂਦੀਆਂ ਨੇ, ਜਿਵੇਂ ਕਿ ਸੋਨਾ, ਚਾਂਦੀ ਜਾਂ ਫਿਰ ਹੋਰ ਵੀ ਕਈ ਕੀਮਤੀ ਚੀਜ਼ਾਂ ਇੱਥੇ ਹੁੰਦੀਆਂ ਨੇ ਜਿਹੜੇ ਲੋਕ ਇੱਥੇ ਦਾਨ ਕਰ ਜਾਂਦੇ ਨੇ। ਅਸਲ ਦੇ ਵਿੱਚ ਇਹ ਗੰਗਾ ਨਦੀ ਦੇ ਵਿੱਚ ਖੜਿਆ ਅਤੇ ਗੰਗਾ ਨਦੀ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਲੋਕ ਇੱਥੇ ਦਾਨ ਕਰ ਜਾਂਦੇ ਨੇ, ਬਹੁਤ ਵੱਡਾ ਦਾਨ। ਕਈ ਵਾਰੀ ਕੋਈ ਸੋਨਾ ਚਾਂਦੀ ਕਰ ਜਾਂਦਾ, ਕੋਈ ਹੀਰੇ ਵੀ ਕਹਿੰਦੇ ਦਾਨ ਕਰ ਜਾਂਦੇ ਨੇ ਲੋਕ। ਪਤਾ ਨਹੀਂ ਕਿੰਨਾ ਕੁ ਪੈਸਾ ਲੋਕ ਇੱਥੇ ਪਾਣੀ ਦੇ ਵਿੱਚ ਸੁੱਟ ਜਾਂਦੇ ਨੇ, ਕਿਉਂਕਿ ਹਰੇਕ ਦੀ ਸ਼ਰਧਾ ਹੁੰਦੀ ਆ ਆਪੋ ਆਪ ਦੀ। ਤਾਂ ਮਿੱਤਰੋ, ਇਹ ਗੰਗਾ ਨਦੀ ਦੇ ਉੱਪਰ ਬਾਈ ਖੜੇ ਨੇ, ਇਹਨਾਂ ਦਾ ਕੰਮ ਇਹੀ ਹੈ ਕਿ ਪਾਣੀ ਦੇ ਵਿੱਚ ਜਿਹੜੀਆਂ ਕੀਮਤੀ ਚੀਜ਼ਾਂ ਨੇ ਉਹ ਕੱਢਣਾ। ਹੁਣ ਲੋਕ ਤਾਂ ਇੱਥੇ ਦਾਨ ਕਰ ਜਾਂਦੇ ਨੇ, ਪਾਣੀ ਦੇ ਵਿੱਚ ਚੀਜ਼ਾਂ ਸਿੱਟ ਜਾਂਦੇ ਨੇ, ਪਰ ਸਭ ਤੋਂ ਵੱਡਾ ਹੁਣ ਜਿਹੜਾ ਇਹਨਾਂ ਕੋਲੇ ਚੈਲੰਜ ਹੁੰਦਾ ਉਹ ਇਹ ਹੈ ਕਿ ਪਾਣੀ ਦੇ ਵਿੱਚੋਂ ਕੱਢਣ ਕਿਵੇਂ। ਉਸ ਚੀਜ਼ ਵਾਸਤੇ ਇਹਨਾਂ ਨੇ ਕਈ ਜੁਗਾੜ ਲਗਾਏ ਹੋਏ ਨੇ ਦੇਸੀ ਤਰੀਕੇ ਨਾਲ। ਕਈ ਬਾਲਟੀਆਂ ਜਿਹੀਆਂ ਤਿਆਰ ਕਰ ਰੱਖੀਆਂ ਨੇ, ਕਈ ਰੱਸੀਆਂ ਦੇ ਨਾਲ ਚੁੰਬਕਾਂ ਬੰਨ੍ਹ ਰੱਖੀਆਂ ਨੇ, ਉਸ ਦੇ ਨਾਲ ਸੋਨਾ ਤਾਂ ਨਹੀਂ ਚਿਪਦਾ, ਹੋਰ ਕਈ ਚੀਜ਼ਾਂ ਚਿਪ ਜਾਂਦੀਆਂ ਨੇ, ਹੈ ਨਾ, ਜਿਹੜੀਆਂ 'ਚ ਮਾੜਾ ਮੋਟਾ ਲੋਹਾ ਹੁੰਦਾ ਤੇ ਕਈ ਸਿੱਕੇ ਵੀ ਚਿਪ ਜਾਂਦੇ ਨੇ ਉਹਨਾਂ ਦੇ ਵਿੱਚ, ਅਤੇ ਹੋਰ ਵੀ ਕਈ ਚੀਜ਼ਾਂ ਨੇ ਇਹਨਾਂ ਕੋਲੇ, ਦੇਸੀ ਜੁਗਾੜ ਨੇ ਬਾਈਆਂ ਕੋਲੇ। ਜਦੋਂ ਮੈਂ ਬਾਈਆਂ ਨਾਲ ਗੱਲਬਾਤ ਕਰੀ, ਬਾਈਆਂ ਤੋਂ ਪੁੱਛਿਆ ਕਿ ਬਾਈ ਕਿੰਨੇ ਕੁ ਪੈਸੇ ਬਣ ਜਾਂਦੇ ਨੇ, ਬਾਈ ਕਹਿੰਦਾ ਬਈ ਐਦਾਂ ਨਹੀਂ ਕਹਿ ਸਕਦੇ ਵੀ ਕਿੰਨੇ ਕੁ ਪੈਸੇ ਬਣ ਜਾਂਦੇ ਨੇ। ਕਈ ਵਾਰ ਤਾਂ ਕਹਿੰਦਾ ਕੋਈ ਲੱਖਾਂ ਰੁਪਏ ਦੀ ਵੀ ਚੀਜ਼ ਇੱਥੇ ਆ ਜਾਂਦੀ ਹੈ ਸਾਨੂੰ, ਕਈ ਵਾਰ ਬਾਈ ਸਾਨੂੰ ਐ ਲਾ ਲਓ ਵੀ ਦਿਹਾੜੀ ਵੀ ਨਹੀਂ ਪੈਂਦੀ। ਇਹ ਇਕੱਲਾ ਬੰਦਾ ਨਹੀਂ ਹੈਗਾ ਇੱਥੇ ਗੰਗਾ ਤੇ, ਇਹ ਬਹੁਤ ਸਾਰੇ ਮੁੰਡੇ ਨੇ ਜਿਨ੍ਹਾਂ ਦਾ ਇਹੀ ਕੰਮ ਹੈ, ਇਹੀ ਕੰਮ ਕਰਦੇ ਨੇ। ਇਹ ਸਵੇਰ ਤੋਂ ਆ ਜਾਂਦੇ ਨੇ ਅਤੇ ਸਵੇਰ ਤੋਂ ਚਾਹੇ ਗਰਮੀ ਹੋਵੇ ਜਾਂ ਸਰਦੀ ਹੋਵੇ, ਸਵੇਰ ਤੋਂ ਇਹ ਪਾਣੀ ਦੇ ਵਿੱਚ ਗੋਤੇ ਮਾਰਨ ਬਾਈ ਲੱਗ ਜਾਂਦੇ ਨੇ। ਗੋਤੇ ਮਾਰ-ਮਾਰ ਕੇ ਇਹ ਇੱਥੋਂ ਪੈਸੇ ਟਕਾ ਕੱਢਦੇ ਰਹਿੰਦੇ ਨੇ। ਤਾਂ ਮਿੱਤਰੋ, ਹਰੇਕ ਬੰਦੇ ਦਾ ਜਿਹੜਾ ਕੰਮ ਹੈ, ਹਰੇਕ ਦੀ ਜਿਹੜੀ ਕਿਸਮਤ ਹੈ ਅੱਡੋ ਅੱਡ ਦੀ ਹੈ। ਰੱਬ ਨੇ ਅੱਡੋ ਅੱਡ ਡਿਊਟੀ ਲਾਈ ਹੈ ਸਭ ਦੀ ਕਿ ਕਿਹੜਾ ਕੰਮ ਕਰਨਾ। ਅਤੇ ਇੱਕ ਚੀਜ਼ ਇਹਨਾਂ ਦੀ ਖਾਸੀਅਤ ਮੈਂ ਤੁਹਾਨੂੰ ਹੋਰ ਦੱਸਦਾ, ਇਹ ਜਿਹੜਾ ਬੰਦੇ ਨੇ ਕੈਮਰੇ ਦੇ ਸਾਹਮਣੇ ਚੀਜ਼ ਕੱਢਦੇ ਵੀ ਨਹੀਂ ਹੈਗੇ ਇਹ, ਕਿਉਂਕਿ ਇਹ ਕਹਿੰਦੇ ਵੀ ਰੌਲਾ ਪੈ ਜਾਂਦਾ, ਫਿਰ ਸਾਨੂੰ ਇੱਥੇ ਖੜਨ ਵੀ ਨਹੀਂ ਦਿੰਦੇ, ਅਤੇ ਸਾਡੇ ਤੋਂ ਕੋਈ ਹੋਰ ਲੋਕ ਨੇ ਜਿਹੜੇ ਉਹ ਥੋੜ੍ਹੀ ਜੈਲਸੀ ਕਰਦੇ ਨੇ ਸਾਡੇ ਤੋਂ ਕਿ ਅਸੀਂ ਇੰਨੇ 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 ਪੈਸੇ ਕਮਾ ਲੈਂਦੇ ਹਾਂ। ਤਾਂ ਬਾਈ ਨੇ ਬੜੇ ਮੁਸ਼ਕਲ ਦੇ ਨਾਲ ਤਿਆਰ ਹੋਇਆ, ਮੈਂ ਕਿਹਾ ਬਾਈ ਨੂੰ ਵੀਡੀਓ ਬਣਾ ਲੈਣ ਦੇ ਯਾਰ ਬਾਈ, ਹੈ ਨਾ। ਤੇ ਫਿਰ ਮੈਂ ਬਾਈ ਦੀ ਬਣਾਈ ਇਹਦੀ ਵੀਡੀਓ, ਤੇ ਨਾਲ ਨਾਲ ਤੁਹਾਨੂੰ ਦੱਸਾਂ, ਇਹ ਬਾਈ ਨੇ ਮੇਰੇ ਖੜੇ ਖੜੇ ਕਾਫੀ ਪੈਸੇ ਕੱਢੇ ਇੱਥੋਂ, ਗੋਤਾ ਮਾਰ ਕੇ ਸੋਨਾ ਵੀ ਕੱਢ ਕੇ ਲਿਆਇਆ ਬਾਈ ਇਹ। ਤਾਂ ਮਿੱਤਰੋ, ਅੱਡੋ ਅੱਡ ਤਰ੍ਹਾਂ ਦੀਆਂ ਚੀਜ਼ਾਂ ਨੇ। ਤਾਂ ਵੀਡੀਓ ਵਧੀਆ ਲੱਗੀ ਹੋਵੇ, ਜਾਣਕਾਰੀ ਪਸੰਦ ਆਈ ਹੋਵੇ, ਸ਼ੇਅਰ ਕਰ ਦਿਓ। ਧੰਨਵਾਦ।